ਗੋਦਾਵਰੀ ਕਹੇ ਨੀ ਸੁਣੋ ਕਹਾਣੀ ਅਕਥ, ਕਥਨੀ ਕਥ ਨ ਸਕੇ ਰਾਈਆ। ਕਰਨਾ ਖੇਲ ਪੁਰਖ, ਕਰਨਾ ਖੇਲ ਪੁਰਖ ਸਮਰੱਥ। ਸ਼ਾਹ ਪਾਤਸ਼ਾਹ ਸੱਚੇ ਸ਼ਹਿਨਸ਼ਾਹੀਆ, ਜਿਸ ਦੇ ਕੋਲ ਅਗੰਮੀ ਵਥ। ਜਿਸ ਦੇ ਕੋਲ ਕਿਹੜੀ ਵਥ ਆ? ਜਿਸ ਦੇ ਕੋਲ ਅਗੰਮੀ ਵਥ, ਦੋ ਜਹਾਨਾਂ ਰਿਹਾ ਵਰਤਾਈਆ।
ਜਿਹਦੇ ਕੋਲ ਕਹਿੰਦੇ ਆਪੇ ਨਜ਼ਰ ਆਵੇ। ਮੈਂ ਕਿਹਾ ਇੱਧਰ ਉਧਰ ਭੱਜਣ ਨਹੀਂ, ਰੋਡ।
ਸਭ ਦੀ ਝੋਲੀ ਪਾਏ ਹੱਕ, ਸਭ ਦੀ ਝੋਲੀ ਪਾਏ ਹੱਕ, ਹਾਕਮ ਹੋ ਕੇ ਹੋਏ ਸਹਾਈਆ। ਤੁਸੀਂ ਖੋਲ ਕੇ ਵੇਖਿਓ ਆਪਣੀ ਅੱਖ, ਤੁਸੀਂ ਖੋਲ ਕੇ ਵੇਖਿਓ ਆਪਣੀ ਅੱਖ, ਸਾਖਿਆਤ ਤੁਹਾਨੂੰ ਦਿਆਂ। ਠੀਕ ਹੈ ਜੀ। ਉਹਨਾਂ ਨੂੰ ਕਹਿੰਦੇ ਤੁਸੀਂ ਅੱਖ ਖੋਲ ਕੇ ਵੇਖਿਓ, ਸਾਖਿਆਤ ਤੁਹਾਨੂੰ ਦਿਆਂ ਵਿਖਾਈਆ, ਜਿਸ ਨੇ ਭਗਤਾਂ ਦਾ ਕਰਨਾ ਪੱਖ। ਉਹ ਪ੍ਰਭ ਨੇ ਕੀ ਕਰਨਾ? ਭਗਤਾਂ ਦਾ ਕਰਨਾ ਪੱਖ। ਗੁਰਮੁਖਾਂ ਰੰਗ ਚੜਾਈਆ, ਸ੍ਰਿਸ਼ਟੀ ਤੋਂ ਕਰਕੇ ਵੱਖ। ਹੁਣ ਭਗਤਾਂ ਨੂੰ ਕੀ ਕਰਨਾ? ਸ੍ਰਿਸ਼ਟੀ ਤੋਂ ਕਰਕੇ ਵੱਖ। ਮਹਲ ਅਟਲ ਦੇਣੇ ਬਹਾਈਆ, ਧੁਰ ਦਾ ਢੋਲਾ ਦੱਸ ਕੇ ਸੱਚ, ਧੁਰ ਦਾ ਢੋਲਾ ਦੱਸ ਕੇ ਸੱਚ, ਇੱਕੋ ਕਰਨੀ ਧੁਰ ਪੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ, ਮਿਹਰ ਨਜ਼ਰ ਇੱਕ ਉਠਾਈਆ।